ਜੋ ਹੁਣ ਇਨਫੋਰਮੇਸ਼ਨ ਮਿਲੀ ਸਾਨੂੰ ਇੱਥੇ ਯੂਕੇਸਰ ਧਾਮੀ ਆ ਸਾਨੂੰ ਦਲਵੀਰ ਸਿੰਘ ਵਾਸੀ ਸਦਰਾ ਸੋਢੀਆਂ, ਇਹ ਪੈਂਦਾ ਬੁੱਲੋਵਾਲ ਥਾਣੇ ਵਿੱਚ ਹੈ। ਜਿਹਦਾ ਇਹਦਾ ਫਰੈਂਡ ਹੈ ਭੁਪਿੰਦਰ ਸਿੰਘ ਸਾਨੂੰ ਕੁਲਦੀਪ ਸਿੰਘ ਵਾਸੀ ਪਿਆਲੇ ਦਾ। ਇਹ ਰਾਤ ਉਹਦੇ ਕੋਲ ਪਿਆਲੇ ਇੱਥੇ ਪਿੰਡ ਆਇਆ ਸੀ, ਰਿਹਾ ਸੀਗਾ ਤੇ ਉਸ ਤੋਂ ਬਾਅਦ 12:30 ਵਜੇ ਇਹ ਯੂਨੀਵਰਸਿਟੀ ਇੱਥੇ ਪੜ੍ਹਦਾ ਮੁੰਡਾ ਜਿਹੜਾ ਭੁਪਿੰਦਰ ਸਿੰਘ ਆ, BBA first year 'ਚ ਪੜ੍ਹਦਾ ਹੈ ਤੇ ਇਹਦੇ ਨਾਲ ਇੱਥੇ ਆਇਆ ਸੀ। ਜੋ ਇਹ ਬੁਲਟ ਮੋਟਰਸਾਈਕਲ ਤੇ ਆਏ ਸੀਗੇ ਇੱਥੇ ਤੇ ਕਾਲਜ ਤੋਂ ਬਾਅਦ ਫਿਰ 3 ਵਜੇ ਇਹ ਜਦੋਂ ਨਿਕਲੇ ਅੰਦਰੋਂ, ਨਾਲ ਇਹਨਾਂ ਦੇ ਇੱਕ ਹੋਰ ਲੜਕਾ ਸੀਗਾ ਅਮਨ, ਹਿਮਾਚਲ ਦਾ ਹੈ, ਉਹ ਵੀ ਸਟੂਡੈਂਟ ਹੀ ਹੈ, ਇੱਥੇ ਅੰਦਰ ਹੀ ਪੜ੍ਹਦਾ। ਇਹ ਤਿੰਨੇ ਮੋਟਰਸਾਈਕਲ ਤੇ ਜਦੋਂ ਆਏ ਆ ਬਾਹਰ ਤੇ ਆਉਂਦੇ ਸਾਰ ਨੂੰ ਮੋਟਰਸਾਈਕਲ ਦੇ ਵਿੱਚ ਮਾਰਿਆ ਤੇ ਉਹਦੇ ਵਿੱਚ ਇਹਦੇ ਜਾਣੀ ਕਿ ਜੋ ਕੇਸਰ ਦੇ ਉਹਨਾਂ ਉੱਤੇ ਸਾਰੀ ਜਿਹੜਾ ਹੈਗਾ ਜੱਸਾ ਡੋਲੀ ਕਲਾਂ, ਇਹਨੇ ਆ ਕੇ ਉਹਦੇ ਸਿਰ ਵਿੱਚ ਫੈਰ ਮਾਰਿਆ ਤੇ ਜਿਹਦੀ ਰਸਤੇ 'ਚ ਆਉਂਦੇ ਹੀ ਮੌਤ ਹੋ ਗਈ ਹੈ। ਜੋ ਭੁਪਿੰਦਰ ਸਿੰਘ ਦੇ ਦੱਸਣ ਮੁਤਾਬਕ ਇਹ ਦੱਸਿਆ ਕਿ ਜੋ 22 ਵਿੱਚ ਜੱਸੇ ਨੇ ਇਹ ਗੱਲ ਕਹੀ ਹੈ, ਇਹ ਜੱਸੇ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਮੇਰੀਆਂ 2022 ਵਿੱਚ ਮੇਰੇ ਤੇ ਮੇਰੀਆਂ ਸੱਟਾਂ ਮਾਰੀਆਂ ਸੀ, ਮੇਰੇ ਜੋ ਮੇਰੀਆਂ ਉਂਗਲਾਂ ਵੱਢੀਆਂ ਸੀਗੀਆਂ, ਇਸ ਕਰਕੇ ਤੈਨੂੰ ਮੈਂ ਮਾਰਿਆ।
ਤੇ ਸਰ, ਹੁਣ ਇਹਨਾਂ ਦੀ ਪਛਾਣ ਹੋ ਚੁੱਕੀ ਹੈ ਤਾਂ ਇਹਨੂੰ ਆਪਾਂ ਗੈਂਗ ਵਾਰ ਕਹਾਂਗੇ ਜਾਂ ਆਪਸੀ ਦੁਸ਼ਮਣੀ ਦਾ ਹੀ?
ਆਪਸੀ ਰੰਜਿਸ਼ਬਾਜੀ ਇਹਨਾਂ ਦੀ ਜੋ ਪੁਰਾਣੀ ਹੈ, ਜੋ ਪਹਿਲਾਂ ਵੀ ਇਹਨਾਂ ਲੜਾਈ ਝਗੜਾ ਹੋਇਆ ਸੀ, ਇਸ ਕਰਕੇ।
ਅਗਾਂਹ ਹੁਣ ਕੀ ਕਾਰਵਾਈ
ਅਗਾਂਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪਰਚਾ ਰਜਿਸਟਰ ਕਰਕੇ ਜੋ ਫਰਦਰ ਅਸੀਂ ਉਹਨਾਂ ਦੀ ਦੋਸ਼ੀਆਂ ਜਲਦੀ ਜਲਦੀ ਗ੍ਰਿਫਤਾਰ ਕਰਕੇ ਤੇ ਕਾਰਵਾਈ ਕਰਾਂਗੇ।
ਜਿੱਦਾਂ ਅੱਜ ਲੱਗ ਰਿਹਾ ਜੀ, ਇੰਨੀ ਸਿਕਿਉਰਿਟੀ ਸੀਗੀ, ਮਤਲਬ ਇੰਨੀ ਲੱਗੀ ਹੋਈ ਸੀ ਚੱਪੇ ਚੱਪੇ ਤੇ, ਉਹਦੇ ਵਿੱਚ ਵੀ ਇਦਾਂ ਦਾ ਜਿਹੜਾ ਹਾਦਸਾ ਹੋ ਜਾਣਾ, ਇਹਦੇ ਬਾਰੇ ਕੀ ਕਹਿਣਾ ਜੀ?
ਤੇ ਸਿਕਿਉਰਿਟੀ ਤਾਂ ਚਲੋ ਹੋ ਗਈ, ਚੱਲ ਗਈ ਸੀਗੀ। ਜੋ ਜਦੋਂ ਤੁਹਾਨੂੰ ਪਤਾ ਵੀ 12 11:30 ਵਜੇ ਉਹਨਾਂ ਰਾਸ਼ਟਰਪਤੀ ਜੀ ਦਾ ਕੈਂਸਲ ਹੋ ਗਿਆ ਸੀ, ਉਸ ਤੋਂ ਬਾਅਦ ਸਿਕਿਉਰਿਟੀ ਤਾਂ ਸੀਗੀ ਨਹੀਂ ਕੋਈ ਵੀ ਇੱਥੇ ਸ਼ਹਿਰ ਵਿੱਚ।
ਇਹ ਪਹਿਲਾਂ ਸਟੂਡੈਂਟ ਸੀ ਜੀ ਯੂਨੀਵਰਸਿਟੀ ਦਾ?
ਇਹ ਪਹਿਲਾ ਸਟੂਡੈਂਟ ਰਿਹਾ।
ਕਿਹੜੇ ਸੰਨ 'ਚ ਪੜ੍ਹਿਆ ਜੀ?
2022 ਚ ਦੱਸਦੇ ਪਹਿਲਾਂ, ਉਸ ਤੋਂ 2022 ਚ।
2 ਸਾਲ ਪਹਿਲਾਂ।
ਇਹ ਭੁਪਿੰਦਰ ਦਾ ਹੀ ਫਰੈਂਡ ਸੀਗਾ ਇਹ। ਭੁਪਿੰਦਰ ਫਿਰ ਬਾਹਰ ਚਲ ਗਿਆ ਸੀ। ਭੁਪਿੰਦਰ ਤੋਂ ਬਾਹਰ ਆ ਕੇ ਬਾਹਰ ਜਦੋਂ ਆਇਆ ਤੇ ਕੱਲ੍ਹ ਹੀ ਮਿਲਿਆ ਸੀ।